ਫਿਲਮ ਤੁਹਾਡੀ ਗੈਂਗਲੈਂਡ ਆ ਰਹੀ ਆ, ਪਰ ਤੁਸੀਂ ਪਿੰਡ ਹਾਰਸਲੈਂਡ ਬਣਾਇਆ। ਕਿੰਨੇ ਘੋੜੇ ਨੇ ਟੋਟਲ?
ਮੇਰੇ ਕੋਲ ਹੈਗੇ ਨੇ ਬਾਈ ਚੌਦਾਂ ਪੰਦਰਾਂ ਨੇ ਜਿਹੜੇ ਬੱਚੇ ਨੇ, ਜਿਹੜੇ ਮੇਰੇ ਫਾਰਮ ਦੇ ਉੱਪਰ ਪੰਜ ਛੇ ਤਾਂ ਹੁਣ ਜਿਹੜੇ ਹੁਣ ਰੀਸੈਂਟਲੀ ਮੇਲ ਜਿਹੜੇ ਬੱਚੇ ਪੈਦਾ ਹੋਏ ਨੇ।
ਹਾਂ, ਉਹ ਜਿਹੜੇ ਅਸੀਂ ਅੱਜ ਕੱਲ੍ਹ ਵੀਡੀਓ 'ਚ ਦੇਖਦੇ ਹਾਂ ਵੀ ਆਹ ਇੰਨੇ ਕਰੋੜ ਦਾ ਘੋੜਾ, ਆਹ ਇੰਨੇ ਕਰੋੜ ਦਾ ਘੋੜਾ, ਤੁਹਾਡੇ ਕੋਲ ਕਿੰਨੇ ਕਿੰਨੇ ਕਰੋੜ ਦੇ ਘੋੜੇ ਨੇ?
ਤੇ ਇਹ ਤਾਂ ਬਾਈ ਰੇਟ ਲਾਉਣ ਵਾਲੇ ਨੂੰ ਪਤਾ ਜਿਹਨੇ ਲੈਣ ਆਉਣਾ ਹਨਾ। ਪਿੱਛੇ ਜੇ ਕਈ ਰੌਲੇ ਪਏ ਸੀ ਵੀ ਤਾਂ ਐਵੇਂ ਝੂਠ ਬੋਲਦੇ ਆ ਜੀ, ਐਂ ਹੁੰਦੇ ਨਹੀਂ, ਪਰ ਜਦੋਂ ਤੁਸੀਂ ਜਿਹੜੇ ਰਾਹ ਤੁਰਦੇ ਹੋ ਤੁਹਾਨੂੰ ਫੇਰ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ ਸਵਾਦ ਬਰਕਰਾਰ।
ਹਾਂ, ਜਿਹੜੀਆਂ ਅਸੀਂ ਵੀਡੀਓਜ਼ ਦੇਖਦੇ ਹਾਂ ਤੁਹਾਡੀਆਂ ਜਾਂ ਭਾਬੀ ਜੀ ਦੀਆਂ, ਉਹ ਇੱਥੋਂ ਦੀਆਂ ਹੀ ਹੁੰਦੀਆਂ ਜਿਹੜੇ ਹਾਰਸ ਰਾਈਡਿੰਗ?
ਹਾਂਜੀ, ਇੱਥੋਂ ਦੇ ਇੱਥੋਂ ਦੀਆਂ ਹੁੰਦੀਆਂ ਜੀ, ਇੱਥੇ ਤੇ ਬਾਹਰਲੇ ਪਾਸੇ ਜਿਵੇਂ ਆ ਬਾਹਰਲੇ ਪਾਸੇ ਆਹ ਜਿਹੜੇ ਸਾਹਮਣੇ ਰੋਡ ਆ ਜਾਂ ਇੱਥੇ ਬਾਹਰਲੇ ਪਾਸੇ ਬਾਗ ਲੱਗਾ ਹੋਇਆ, ਇਹਦੇ 'ਚ ਹੁੰਦਾ ਹਾਰਸ ਰਾਈਡਿੰਗ ਦਾ।
ਕਿੰਨੇ ਘੋੜੇ ਨੇ ਟੋਟਲ?
ਮੇਰੇ ਕੋਲ ਹੈਗੇ ਨੇ ਬਾਈ ਚੌਦਾਂ ਪੰਦਰਾਂ ਨੇ ਜਿਹੜੇ ਬੱਚੇ ਨੇ, ਜਿਹੜੇ ਮੇਰੇ ਫਾਰਮ ਦੇ ਉੱਪਰ ਪੰਜ ਛੇ ਤਾਂ ਹੁਣ ਜਿਹੜੇ ਹੁਣ ਰੀਸੈਂਟਲੀ ਮੇਲ ਜਿਹੜੇ ਬੱਚੇ ਪੈਦਾ ਹੋਏ ਨੇ।
ਹਾਂ, ਉਹ ਜਿਹੜੇ ਅਸੀਂ ਅੱਜ ਕੱਲ੍ਹ ਵੀਡੀਓ 'ਚ ਦੇਖਦੇ ਹਾਂ ਵੀ ਆਹ ਇੰਨੇ ਕਰੋੜ ਦਾ ਘੋੜਾ, ਆਹ ਇੰਨੇ ਕਰੋੜ ਦਾ ਘੋੜਾ, ਤੁਹਾਡੇ ਕੋਲ ਕਿੰਨੇ ਕਿੰਨੇ ਕਰੋੜ ਦੇ ਘੋੜੇ ਨੇ?
ਤੇ ਇਹ ਤਾਂ ਬਾਈ ਰੇਟ ਲਾਉਣ ਵਾਲੇ ਨੂੰ ਪਤਾ ਜਿਹਨੇ ਲੈਣ ਆਉਣਾ ਹਨਾ।
ਹਾਂ।
ਤੇ ਜਦੋਂ ਮੈਂ ਲਏ ਸੀ ਮੈਨੂੰ ਵੀ ਮਹਿੰਗੇ ਮਿਲੇ ਸੀਗੇ, ਬਟ ਇਹਨਾਂ ਦਾ ਸੱਚੀ ਕੋਈ ਮੁੱਲ ਨਹੀਂ, ਜਿਵੇਂ ਤੁਸੀਂ ਪੰਜਾਬੀ 'ਚ ਕਹਿ ਲਓ।
ਹੂੰ।
ਇਹ ਵੀ ਜਿਹੜੇ ਬੰਦੇ ਨੂੰ ਸ਼ੌਂਕ ਆ ਬਾਈ ਉਹ ਤਾਂ ਹੁਣ ਪਿੱਛੇ ਜੇ ਕਈ ਰੌਲੇ ਪਏ ਸੀ ਵੀ ਤਾਂ ਐਵੇਂ ਝੂਠ ਬੋਲਦੇ ਆ ਜੀ, ਐਂ ਹੁੰਦੇ ਨਹੀਂ, ਪਰ ਜਦੋਂ ਤੁਸੀਂ ਜਿਹੜੇ ਰਾਹ ਤੁਰਦੇ ਹੋ ਤੁਹਾਨੂੰ ਫੇਰ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ।
ਹਾਂ। ਹੂੰ।
ਹੁਣ ਦੇਖੋ ਮੇਰੇ ਕੋਲ ਇੰਨੇ ਜ਼ਿਆਦਾ ਰੱਖੇ ਹੋਏ ਨੇ ਚੌਦਾਂ ਪੰਦਰਾਂ, ਨਾ ਤਾਂ ਇਹ ਦੁੱਧ ਦਿੰਦੇ ਨੇ, ਠੀਕ ਹੈ ਜੀ, ਹੋਰ ਇਹਨਾਂ ਦੀ ਇਨਕਮ ਤਾਂ ਕੋਈ ਨਹੀਂ।
ਹਾਂ, ਇਹ ਤਾਂ ਜੇਬ, ਇਹ ਤਾਂ ਖਰਚੇ ਦਾ ਹੀ ਆ ਆਪਣਾ।
ਹਾਂ, ਇਹ ਖਾਂਦੇ ਨੇ, ਖੜ੍ਹੇ ਹੀ ਖਾਂਦੇ ਨੇ ਹੈ ਨਾ।
ਹਾਂ। ਹੂੰ।
ਚੌਦਾਂ ਪੰਦਰਾਂ ਹੋ ਗਏ ਵੀ ਮਤਲਬ ਮੇਰੇ ਕੋਲ ਜਗ੍ਹਾ ਵੀ ਘੱਟ ਚੱਲੀ ਆ, ਕਿਉਂਕਿ ਮੇਰੇ ਕੋਲ ਜਿੰਨੇ ਸਾਰੇ ਸੀਗੇ ਕਮਰੇ ਇਹ ਭਰ ਗਏ ਨੇ, ਗਿਆਰਾਂ ਰੂਮ ਸੀ ਇਹ ਸਾਰੇ ਭਰ ਗਏ ਨੇ, ਜਿਹੜੇ ਇੱਕ 'ਚ ਦੋ ਦੋ ਵੀ ਨੇ ਕਈ ਥਾਵਾਂ 'ਤੇ।
ਹੂੰ। ਹੂੰ।
ਅਤੇ ਸੋ ਕੁੱਲ ਮਿਲਾ ਕੇ ਜੇ ਇਹਨਾਂ 'ਚ ਕੋਈ ਗੱਲਬਾਤ ਆ ਮੈਂ ਤਾਂ ਹੀ ਰੱਖੇ ਹੋਏ ਨੇ ਹੈ ਨਾ ਜੀ।
ਹਾਂ, ਫਿਲਮ ਤੁਹਾਡੀ ਗੈਂਗਲੈਂਡ ਆ ਰਹੀ ਆ, ਪਰ ਤੁਸੀਂ ਪਿੰਡ ਹਾਰਸਲੈਂਡ ਬਣਾਇਆ।
ਪਿੰਡ ਹੋਰਸਲੈਂਡ ਬਣਿਆ, ਸਹੀ ਗੱਲ ਆ ਬਾਈ।
ਤੇ ਫਿਰ ਇਹਦੇ 'ਚ ਸਭ ਤੋਂ ਮਹਿੰਗਾ ਘੋੜਾ ਕਿਹੜਾ ਤੁਹਾਡੇ ਕੋਲ ਤੇ ਕਿੰਨੇ ਦਾ?
ਮਹਿੰਗਾ ਨਾ ਬਾਈ, ਇਹ ਨਾ ਸਾਰੀਆਂ ਬਲੱਡ ਲਾਈਨਸ ਹੁੰਦੀਆਂ ਨੇ ਇਹਦੇ ਵਿੱਚ, ਘੋੜਿਆਂ ਦੇ ਵਿੱਚ।
ਅੱਛਾ।
ਜਿਵੇਂ ਮੇਰੇ ਕੋਲੇ ਹਰੇਕ ਬਲੱਡ ਲਾਈਨ ਦੇ ਘੋੜੇ ਨੇ, ਔਰ ਮੇਰੀ ਕੋਸ਼ਿਸ਼ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਕੋਲ ਹਰੇਕ ਚੰਗੀ, ਜਿਵੇਂ ਮੇਰੇ ਕੋਲੇ ਇੱਕ ਤੁਹਾਨੂੰ ਪਿੱਛੇ ਬੱਚਾ ਦਿਖਾ ਰਿਹਾ ਸੀ, ਇਹ ਦਿਲਬਾਗ ਆ ਘੋੜਾ, ਉਹਦਾ ਬੱਚਾ ਏ।
ਹੂੰ।
ਪਦਮਾ ਹੋਰਸ ਇੱਕ ਨੁਕਰਿਆਂ ਦੇ ਵਿੱਚ ਉਹਦਾ ਬੱਚਾ ਏ। ਇੱਕ ਮੇਰੇ ਕੋਲ ਇਸ਼ਾਨ ਆ ਜਿਹੜਾ ਉਹ ਹੈਗਾ ਆ ਜਿਹੜਾ ਆਲੀਸ਼ਾਨ ਬਲੱਡ ਲਾਈਨ ਆ, ਇੱਕ ਤੂਫਾਨ ਘੋੜਾ ਸੀ।
ਹਾਂ।
ਮਤਲਬ ਇਹ ਉਹ ਬਲੱਡ ਲਾਈਨਸ ਨੇ ਜਿਨ੍ਹਾਂ ਦਾ ਮੁੱਲ ਹੀ ਨਹੀਂ ਕੋਈ।
ਅੱਛਾ।
ਹੁਣ ਜਿਹੜੀ ਆਪਾਂ ਗੱਲ ਕਰਦੇ ਵੀ ਘੋੜੇ ਕਿੰਨੇ ਮਹਿੰਗੇ ਹੁੰਦੇ ਨੇ, ਹੁਣ ਕਈ ਘੋੜੇ ਪੰਜਾਬ 'ਚ ਐਸੇ ਨੇ ਜੀ ਉਹਨਾਂ ਦੇ ਮੈਂ ਨਾਮ ਲਵਾਂ, ਤੁਸੀਂ ਉਹਨਾਂ ਦੇ ਮਾਲਕਾਂ ਨੂੰ ਜਾ ਕੇ ਜੇ ਤੁਸੀਂ ਦਸ ਕਰੋੜ ਵੀ ਆਫਰ ਕਰਕੇ ਦੇਖ ਲਓ, ਦੇਣਗੇ ਨਹੀਂ, ਨਹੀਂ ਦੇਣਗੇ।
ਹੂੰ।
It means ਜੇ ਉਹ ਇੰਨੇ ਦੇ ਹੈਗੇ ਤਾਂ ਹੀ ਨਹੀਂ ਦੇ ਰਹੇ।
ਹੂੰ।
ਹੁਣ ਜਿਹੜਾ ਮੇਰੇ ਕੋਲ ਘੋੜਾ ਹੈ ਸ਼ਾਨ ਹੈ, ਉਹਦਾ ਜਿਹੜਾ ਫਾਦਰ ਸੀਗਾ ਉਹਦਾ ਨਾਮ ਸੀ ਸ਼ਾਨ, ਤਰਨ ਤਾਰਨ ਕੋਲੇ ਪਿੰਡ ਆ ਸਭਰਾਵਾਂ।
ਹੂੰ। ਹੂੰ।
ਅਤੇ ਤੁਸੀਂ ਉਹਨਾਂ ਨੂੰ ਕਦੇ ਨੈੱਟ 'ਤੇ ਸਰਚ ਕਰਿਓ, ਨਾਈਨ ਟਾਈਮ ਇੰਡੀਆ ਚੈਂਪੀਅਨ ਸੀ ਸ਼ਾਨ।
ਅੱਛਾ ਜੀ। ਹੂੰ।
ਹੁਣ ਜਿਹੜਾ ਉਹਦਾ ਬਲੱਡ ਹੈ ਉਹ ਕੁਦਰਤ ਵੱਲੋਂ ਉਸ ਘੋੜੇ ਦੇ ਉੱਪਰ ਰਿਲਾਇੰਸ ਵਾਲਿਆਂ ਨੇ ਮੂੰਹ ਮੰਗੇ ਪੈਸੇ ਲਾਤੇ, ਪੰਜਾਬੀ 'ਚ ਕਹਿ ਲਓ ਸੱਤ ਅੱਠ ਕਰੋੜ ਤੱਕ ਵੀ ਲਾਤਾ ਉਹ, ਅਤੇ ਉਹਨਾਂ ਨੇ ਨਹੀਂ ਦਿੱਤਾ, ਕਹਿੰਦੇ ਯਾਰ ਪੁੱਤ ਥੋੜ੍ਹਾ ਵੇਚੇ ਜਾਂਦੇ ਆ ਹੈ ਨਾ।
ਹਾਂ। ਅੱਛਾ। ਹੂੰ, ਤੇ ਤੁਸੀਂ ਇਹ ਫਿਰ ਵੇਚਣ ਨੂੰ ਕਿ ਜਾਂ ਫਿਰ ਇਹ ਤੁਸੀਂ ਆਪ ਰੱਖਣੇ ਨੇ?
ਬਈ ਜੀ ਮੈਂ ਆਪ ਰੱਖੇ ਨੇ, ਪਰ ਕਿਤੇ ਨਾ ਕਿਤੇ ਦੇਖੋ ਹੁਣ ਇਹ ਵੀ ਨਹੀਂ ਹੈਗਾ ਵੀ ਹੁਣ ਪੰਦਰਾਂ ਹੋ ਗਏ ਅਤੇ ਤੀਹ ਵੀ ਹੋ ਜਾਣੇ ਨੇ ਅਗਲੇ ਸਾਲ।
ਅਤੇ ਮੈਂ ਇੰਨੇ ਮੈਨੂੰ ਸਾਂਭ ਤਾਂ ਸਕਦਾ ਨਹੀਂ, ਮੈਂ ਸੇਲ ਕਰ ਰਿਹਾ ਹੁਣ। ਮੈਂ ਐਕਚੁਅਲ ਦੇ ਵਿੱਚ ਮੈਂ ਇਹਨਾਂ ਦੀ ਬਰੀਡਿੰਗ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਯਾਰ ਵੀ ਮੈਨੂੰ ਮੇਰਾ ਚੰਗੇ ਚੰਗੇ ਬਰੀਡਰਾਂ 'ਚ ਨਾਮ ਹੋਵੇ, ਕਿਉਂਕਿ ਇਹਦੇ 'ਚ ਬਹੁਤ ਲੋਕ ਇੱਦਾਂ ਹੁਣ ਕਈ ਇਸ ਲਾਈਨ 'ਚ ਝੂਠ ਬੋਲਦੇ ਨੇ ਵੀ ਇਹ ਸਾਡੇ ਕੋਲੇ ਘੋੜੇ ਨੇ ਬਾਈ, ਅਤੇ ਉਹ ਊਂ ਹੀ ਝੂਠ ਬੋਲਦੇ ਨੇ ਵੀ ਫਲਾਨਾ ਘੋੜਾ ਜੀ ਤਾਂ ਫਲਾਨੇ ਦਾ ਬੱਚਾ ਏ, ਕਿਉਂਕਿ ਇਹਨਾਂ ਦੇ ਵਿੱਚ ਵੀ ਬਹੁਤ ਨਾਮਵਰ ਘੋੜੇ ਨੇ, ਨਾਮਵਰ ਬਲੱਡ ਲਾਈਨਸ ਨੇ।
ਹਾਂ। ਹੂੰ। ਹਾਂ। ਹੂੰ। ਹੂੰ।
ਅਤੇ ਮੈਂ ਜਿਹੜੇ ਵੀ ਮੇਰੇ ਕੋਲ ਹੈਗੇ ਨੇ, ਮੈਂ ਹੁਣ ਜਿਵੇਂ ਮੇਰੇ ਕੋਲ ਪਦਮ ਦੇ ਆ, ਚਾਹੇ ਦਿਲਬਾਗ ਦਾ ਆ, ਚਾਹੇ ਅਰਜਨ ਦਾ ਹੈ ਨਾ, ਜਿਹੜੇ ਘੋੜਿਆਂ ਦੇ ਨੇਮ ਨੇ ਹੈ ਨਾ, ਔਰ ਇੱਕ ਨਾਗ ਘੋੜਾ ਆ ਉਹਦਾ ਬੱਚਾ ਹੈ, ਵੀ ਮੈਂ ਕਹੂੰਗਾ ਉਹ ਤੁਸੀਂ ਡੀ ਐਨ ਏ ਕਰਾਓ ਜਾ ਕੇ।
ਹੂੰ। ਹੂੰ। ਹੂੰ।
ਮਤਲਬ ਮੈਂ ਉਸ ਤਰੀਕੇ ਨਾਲ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਹਾਂ, ਮੈਨੂੰ ਸ਼ੌਂਕ ਆ ਪਿਓਰਿਟੀ ਦੇ ਨਾਲ ਔਰ ਕਲੈਰਿਟੀ ਦੇ ਨਾਲ।
ਮਤਲਬ ਪਿਓਰਿਟੀ ਦੇ ਨਾਲ ਤੁਸੀਂ ਕੋਈ ਇਹਦੇ 'ਚ ਕੋਈ ਉਹ ਧੋਖਾ ਨਹੀਂ।
ਹੁਣ ਮੇਰੇ ਕੋਲ ਇੰਨੇ ਕੁ ਬੱਚੇ ਹੈਗੇ ਨੇ, ਹੁਣ ਬੰਦੇ ਆਉਂਦੇ ਵੀ ਨੇ ਇੱਥੇ ਅਤੇ ਮੈਂ ਸੇਲ ਵੀ ਕਰ ਰਿਹਾ ਅੱਗੇ।
ਹਾਂ। ਇੱਕ ਬਾਈ ਮੈਂ ਨਾ ਜੱਸਾ ਪੱਟੀ ਦੀ ਇੰਟਰਵਿਊ ਸੁਣਦਾ ਸੀਗਾ, ਉਹਨੇ ਵੀ ਘੋੜੇ ਹੁਣ ਨਵੇਂ ਨਵੇਂ ਰੱਖੇ ਨੇ।
ਹਾਂ, ਮੈਂ ਦੇਖੀ ਆ ਵੀਰ ਜੀ,
ਉਹ ਕਹਿੰਦਾ ਕਿ ਘੋੜੇ ਤੁਹਾਨੂੰ ਨਾ ਰੱਬ ਦੇ ਨੇੜੇ ਬਹੁਤ ਕਰ ਦਿੰਦੇ ਨੇ।
ਡੈਫੀਨੇਟਲੀ ਬਾਈ, ਇਹ ਟਰੂ ਆ ਬਾਈ।
ਹੂੰ।
ਔਰ ਤੁਸੀਂ ਦੇਖੋ ਵੀ ਇਹ ਇੱਕ ਕਹਾਵਤ ਵੀ ਆਈ ਜੀ ਪੁਰਾਣੀ, ਇਹ ਸੱਚਾਈ ਵੀ ਆ, ਗੁਰੂ ਸਾਹਿਬ ਨੇ ਵੀ ਇਹ ਗੱਲ ਕਹੀ ਆ ਕਿ ਅਸਲ ਦੇ ਵਿੱਚ ਬੰਦਾ ਨਹੀਂ ਘੋੜੇ ਨੂੰ ਰੱਖਦਾ, ਘੋੜਾ ਬੰਦੇ ਨੂੰ ਚੂਜ਼ ਕਰਦਾ ਕਿ ਮੈਂ ਇਹਦੇ ਕੋਲ ਜਾਣਾ ਕਿ ਨਹੀਂ ਜਾਣਾ।
ਹੂੰ।
ਘੋੜਾ ਚੂਜ਼ ਕਰਦਾ ਕਿ ਮੈਂ ਕਿਸ ਘਰੇ ਜਾਣਾ ਏ, ਕਿਉਂਕਿ ਬਾਈ ਇਹਨੂੰ ਖਵਾਉਣ ਵਾਸਤੇ ਦਿਲ ਚਾਹੀਦਾ।
ਹੂੰ। ਹਾਂ।
ਟੂ ਬੀ ਓਨੈਸਟ, ਹੁਣ ਤੁਸੀਂ ਦੇਖੋ ਵੀ ਬੰਦਾ ਆਪਦੇ ਕੌਲੀ ਦੇ ਵਿੱਚ ਦੇਸੀ ਘਿਓ ਪਾਉਣ ਲੱਗਾ ਸੋਚੂਗਾ, ਪਰ ਇਹਨਾਂ ਨੂੰ ਪਾਉਣ ਲੱਗੇ ਨਹੀਂ ਸੋਚਣਾ ਪੈਂਦਾ।
ਹੂੰ। ਹੂੰ।
ਇਹਨਾਂ ਨੂੰ ਪਾਉਣ ਲੱਗੇ ਇਹ ਨਹੀਂ ਸੋਚਣਾ ਵੀ ਦੇਸੀ ਘਿਓ ਖਾਣਾ ਤੇ ਕਿੰਨਾ ਪਾਉਣਾ ਜਾਂ ਕਿਵੇਂ ਆ।
ਹਾਂ।
ਮਤਲਬ ਮੈਂ ਮੈਂ ਤਾਂ ਇਹਨਾਂ ਨੂੰ ਬਹੁਤ ਪਿਆਰ ਨਾਲ ਆਪਦੇ ਬੱਚਿਆਂ ਵਾਂਗੂ ਪਾਲ ਰਿਹਾ।